ਆ ਆ ਲਾਇਆਂ ਵਾਲਾ ਮਾਡਲ ਆ ਗਿਆ, ਲਾਏ ਦਿਖਾ ਦੇ ਬਾਈ ਲੱਗੇ ਹੋਏ।
ਦਾ ਫਰਕ। ਇਹਦੀ ਜਿਹੜੀ ਸ਼ਾਫਟ ਆ ਉਹ ਵੀ ਦੋ ਇੰਚੀ ਆ, ਇਹਦੀ ਪੰਜਾਹ ਐਮ ਐਮ ਦੀ ਸ਼ਾਫਟ ਆ, ਮੋਟੀ।
ਇਹਦੀ ਵੱਡੀ ਹੈ ਥੋੜੀ ਜਿਹੀ।
ਹਾਂ, ਦੋ ਇੰਚੀ ਸ਼ਾਫਟ, ਅਲਾਈ ਵੀਲ ਆ।
ਠੀਕ ਆ। ਹੂੰ
ਇਹਦੇ ਵਿੱਚ ਸਟਾਰ ਵਾਲੇ ਅਲਾਈ ਵੀਲ ਵੀ ਲੱਗ ਜਾਂਦੇ।
ਇਹ ਜਮਾ ਕਹਿ ਲਈਏ ਵੀ ਬੇਸ ਮਾਡਲ ਕਹਿ ਦਈਏ
ਬਸ ਉਦੋਂ ਥੱਲੇ ਵੀ ਹੈਗਾ, ਜਾਣੀ ਇਹ ਵਿਚਾਰੜਾ ਮੇਲ ਆ।
ਬਈ, ਜਿਹੜਾ ਮੰਨ ਕੇ ਚਲੋ ਬੰਦੇ ਨੂੰ ਬਈ ਆਮ ਜਿਹਾ ਸਹੀ ਹੈ ਜਮਾ ਹਨਾ ਜੀ। ਠੀਕ ਆ।
ਹਾਂਜੀ, ਛੇ ਕਾਵਲੇ ਖੋਲਣੇ ਆ, ਦੋ ਇੱਧਰ ਦੋ ਪਰਲੀ ਸਾਈਡ, ਛੇ ਕਾਵਲੇ ਖੋਲ ਕੇ ਮੋਟਰਸਾਈਕਲ ਬਾਹਰ।
ਹੂੰ ਲਓ, ਮੈਂ ਕਹਿੰਦਾ ਇੰਨੇ ਅਲਾਈ ਵੀਲ ਗੱਡੀਆਂ ਦੇ ਨਹੀਂ ਆਉਂਦੇ ਜਿੰਨੇ ਆਪਸ਼ਨ ਇਹਨਾਂ ਦੇ ਕੋਲੇ। ਆਹ ਸਟਾਰ ਅਲਾਈ ਵੀਲ ਸੋਹਣੇ ਬਹੁਤ ਲੱਗਣਗੇ ਪਾਏ ਹੋਏ ਨਾ। ਲਓ ਜੀ, ਇਹ ਵੀ ਲੱਗ ਜਾਂਦੇ ਆ। ਇਹ ਇਹਦੇ ਅਲੱਗ ਚਾਰਜ ਉਹਨਾਂ ਨੂੰ?
ਇਹ ਉਹਦੀ ਥਾਂ ਤੇ ਲਵਾਉਣੇ, ਇਹ ਲੱਗ ਜਾਣਗੇ, ਇੱਕੋ ਹੀ ਚੀਜ਼ ਹੈ।
ਓਕੇ।
ਇਹ ਰੇਹੜੀ ਆਮ ਜਿਵੇਂ ਹੁੱਕ ਵਾਲੀ ਮੋਟਰਸਾਈਕਲ, ਜਿਵੇਂ ਆਪਾਂ ਕੰਮ ਕਰਨਾ ਬਾਅਦ ਵਿੱਚ ਕਿਤੇ ਬਾਜ਼ਾਰ ਵੀ ਜਾਣਾ ਜਾ ਸਕਦੇ ਆ ਮੋਟਰਸਾਈਕਲ ਨਾਲ।
ਹੂੰ ਠੀਕ ਆ।
ਲਾਓ ਰੇਹੜੀ, ਪੱਠੇ ਪੁੱਠੇ,
ਹੂੰ ਇਹ ਅੱਛਾ, ਇਹ ਇਹ ਸਿਸਟਮ ਉਵੇਂ ਹੀ ਆ, ਇਹ ਸੌਖਾ ਹੀ ਆ, ਇਹ ਨਟ ਨੁਟ ਨਹੀਂ ਖੋਲਣੇ ਪੈਂਦੇ ਮੋਟਰਸਾਈਕਲ।
ਬਸ ਕੁਛ ਨਹੀਂ, ਹੁੱਕ ਨਾਲ ਹੁੱਕ ਲੱਗੀ ਹੁੰਦੀ ਅਟੈਚ।
ਲਓ ਜੀ, ਆਪਸ਼ਨ ਸਾਰੇ ਹੈਗੇ। ਉਹ ਮੋਟਰਸਾਈਕਲ ਦੇ ਨਾਲ ਪੱਕੀ ਫਿੱਟ ਹੋ ਜਾਂਦੀ ਆ, ਤੇ ਆਹਾ ਤੁਸੀਂ ਕਿਤੇ ਮਰਜ਼ੀ ਲਾ ਕੇ ਉੱਠ ਜਾਓ।
ਇਹ ਗਿਆਰਾਂ ਇਹ
ਇਹ ਜੇ ਮੰਨ ਕੇ ਚਲੋ ਤੁਹਾਡੇ ਘਰੇ ਆਮ ਮੋਟਰਸਾਈਕਲ ਖੜਾ, ਉਹਦੇ ਨਾਲ ਲੱਗ ਜੂ ਹਨਾ।
ਅਲਾਈ ਵੀਲ ਚੜ ਗਏ, ਇਹਦੇ ਇੱਕ ਚੱਕੇ ਤੇ ਪੱਤੀ ਲੱਗ ਗਈ ਆ।
ਇਹਦੇ ਇਹ ਚੱਕੇ ਤੇ ਬੱਤੀ ਲੱਗਣ ਦਾ ਕੀ ਕਾਰਨ ਕੀ ਹੈ ਜੀ?
ਇਹ ਤੇ ਜਦੋਂ ਆਪਾਂ ਉਖਲੀ ਚ ਵੱਜਦੀ, ਇਹ ਚੱਕਾ ਖਰਾਬ ਨਹੀਂ ਹੁੰਦਾ।
ਚੱਕਾ ਖਰਾਬ ਨਹੀਂ ਹੁੰਦਾ। ਠੀਕ ਆ। ਇਹਦੇ ਵਿੱਚ ਦਿਖਾ ਦਿਓ, ਆ ਸ਼ੱਕਰ ਵਾਲੀ ਰੇਹੜੀ ਇਹਨਾਂ ਨੇ ਬਣਾਈ ਹੈ ਜੀ। ਆਹ ਦੇਖੋ, ਇੱਕ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਆਹ ਦੇਖੋ ਜੀ, ਚੈੱਕ ਕਰੋ।
ਸਿੱਧਾ ਕਰ ਲਾ ਮੈਂ।
ਅੱਛਾ, ਇਹਦੇ ਵਿੱਚ ਸ਼ੱਕਰ ਲੱਗ ਜਾਂਦੇ ਆ ਜੀ।
ਸ਼ਾਕਰਾ ਆ ਗਈ ਥੱਲੇ ਚਾਰ ਚਾਰ ਥੱਲੇ ਚਾਰ।
ਆਹ ਸ਼ੱਕਰ ਆ ਗਏ ਬਾਈ, ਚੈੱਕ ਕਰੋ, ਆਹ ਸ਼ੱਕਰ ਚੈੱਕ ਕਰੋ ਤੁਸੀਂ। ਇਹ ਸ਼ੱਕਰ ਲਾ ਕੇ ਮੈਂ ਕਹਿੰਦਾ ਯਾਰ ਤੁਹਾਨੂੰ ਤਕੜੀਆਂ ਗੱਡੀਆਂ ਵਾਲਾ ਫੀਲ ਆਊਗਾ, ਉਖਲੀ ਜਮਾਂ ਹੀ ਨਹੀਂ ਆਉਂਦੀ ਹੈ ਨਾ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਇਸ ਟਾਈਮ ਮੈਂ ਭਗਤੇ ਭਾਈ ਦੇ ਵਿੱਚ ਖੜਾ ਜੀ। ਭਗਤੇ ਭਾਈ ਦੇ ਵਿੱਚ ਤੁਸੀਂ ਵੜੋਗੇ ਤਾਂ ਭਗਤੇ ਭਾਈ ਦੇ ਵਿੱਚ ਸਭ ਤੋਂ ਵੱਧ ਤੁਹਾਨੂੰ ਜਿਹੜੀਆਂ ਵਰਕਸ਼ਾਪਾਂ ਮਿਲਣਗੀਆਂ, ਮੰਨ ਕੇ ਚਲੋ ਤੁਹਾਨੂੰ ਵੀ ਸਮਾਨ ਬਣਾਉਣ ਵਾਲੀਆਂ ਮਿਲਣਗੀਆਂ, ਕੋਈ ਕੀ ਬਣਾ ਰਿਹਾ ਬਈ, ਇੱਥੇ ਟੌਪ ਦੇ ਮਿਸਤਰੀ ਰਹਿੰਦੇ ਆ ਜਿਹੜੇ ਕਿ ਸਿਰਾ ਕਰਵਾਉਂਦੇ। ਇੱਧਰਲੇ ਪਾਸੇ ਇਸ ਟਾਈਮ ਮੈਂ ਬਰਕਤ ਇੰਜੀਨੀਅਰ ਵਰਕਸ ਵਾਲਿਆਂ ਦੇ ਖੜਾ ਜੀ। ਭਗਤੇ ਭਾਈ ਦੇ ਵਿੱਚ ਬਾਘਾ ਪੁਰਾਣਾ ਰੋਡ ਤੇ ਸ਼ਾਪ ਪੈ ਜਾਂਦੀ ਆ। ਮਿਲਾਉਣਾ। ਸਤਿ ਸ਼੍ਰੀ ਅਕਾਲ। ਇਹ ਲੋਕੇਸ਼ਨ ਦੱਸ ਦਿਓ, ਵੈਸੇ ਤਾਂ ਮੈਂ ਦੱਸਤੀ ਹੈ, ਕੀ ਲੋਕੇਸ਼ਨ ਪੈਂਦੀ ਹੈ ਜੀ?
ਬਾਘਾ ਪੁਰਾਣਾ ਰੋਡ, ਜਿਹੜਾ ਪਹਿਲਾਂ ਵਾਲਾ ਪੁਰਾਣਾ ਰੋਡ, ਇਹ ਬਾਘਾ ਪੁਰਾਣਾ ਰੋਡ ਪੈਂਦਾ।
ਇਹ ਬਾਘਾ ਪੁਰਾਣਾ ਰੋਡ ਆ, ਠੀਕ ਹੈ ਜੀ
ਹਾਂ, ਇਹ ਥਰਾਜ ਰੋਡ ਵੀ ਕਹਿ ਦਿੰਦੇ ਇਹਨੂੰ।
ਜੀ ਓਕੇ। ਤੇ ਇੱਧਰਲੇ ਪਾਸੇ ਨਾ ਆਪਾਂ ਕਿਸਾਨਾਂ ਵਾਸਤੇ ਇੱਧਰਲੇ ਪਾਸੇ ਜਗਾੜੂ ਰੇਹੜੀਆਂ, ਇਹ ਨਹੀਂ ਪਤਾ ਇਕੱਲੇ ਕਿਸਾਨਾਂ ਵਾਸਤੇ ਹੀ ਆ, ਹੋਰ ਵੀ ਕੋਈ ਭਾਈਚਾਰਾ ਬੰਦਾ ਇੱਥੇ ਵਰਤ ਸਕਦਾ ਕਿਸੇ ਵੀ ਕੰਮ ਵਾਸਤੇ ਨਾ ਜੀ। ਇੱਧਰਲੇ ਪਾਸੇ ਬਣਾਉਂਦੇ ਆ। ਪਹਿਲਾਂ ਇਹ ਦੱਸ ਦਿਓ ਵੀ ਕਿੰਨੇ ਟਾਈਮ ਤੋਂ ਬਣਾਉਂਦੇ ਆ ਜੀ?
ਪੰਦਰਾਂ ਸੋਲਾਂ ਸਾਲ ਹੋ ਗਏ ਜੀ ਆਪਾਂ ਨੂੰ ਬਣਾਉਂਦੇ ਨੂੰ।
ਪੰਦਰਾਂ ਸਾਲ ਤੋਂ ਬਣਾਉਣੇ, ਬਾਹਲਾ ਪੁਰਾਣਾ ਕੰਮ ਆ ਫਿਰ ਤਾਂ।
ਜੁਗਾੜ ਆਪਣਾ ਸ਼ੁਰੂ ਹੀ ਆਪਾਂ ਕੀਤਾ ਮੇਨ ਤਾਂ ਇੱਥੋਂ।
ਅੱਛਾ, ਠੀਕ ਆ
ਪਹਿਲਾਂ ਵਰਕਸ਼ਾਪ ਵੀ ਆਪਣੀ ਐ, ਇਦੋਂ ਗਾਂਹ ਚੱਲਿਆ ਸਾਰੇ।
ਜੀ। ਬਾਈ ਅਸੀਂ ਤਾਂ ਊਂ ਪਿੰਡਾਂ ਦੇ ਵਿੱਚ ਦੇਖੀਆਂ ਇਹ ਰੇਹੜੀਆਂ, ਪਰ ਇੱਥੇ ਆ ਕੇ ਪਤਾ ਲੱਗਾ ਇਹਦੇ ਵਿੱਚ ਵੀ ਬਹੁਤ ਕਈ ਤਰ੍ਹਾਂ ਦੇ ਮਾਡਲ ਆ। ਕਿਸੇ ਦੇ ਵਿੱਚ ਲਾਏ ਪੈਂਦੇ ਆ, ਕਿਸੇ ਦੇ ਵਿੱਚ ਸ਼ਾਫਟਾਂ ਕੀ, ਮੈਂ ਕਹਿੰਦਾ ਯਾਰ ਇੱਥੇ ਆ ਕੇ ਤੁਹਾਨੂੰ ਪਤਾ ਲੱਗੂਗਾ, ਇਹਨਾਂ ਦੇ ਕੋਲ ਹੀ ਮਿਲਣਗੀਆਂ ਇਹ ਰੇਹੜੀਆਂ ਵੀ ਇੰਨੇ ਮਾਡਲ ਤਿਆਰ ਕਰਦੇ ਆ।
ਹਾਂਜੀ,
ਪਹਿਲਾਂ ਕਿਹੜੇ ਤੋਂ ਸ਼ੁਰੂ ਕਰੀਏ ਜੀ? ਕਿਹੜਾ ਦਿਖਾਈ ਤਾਂ ਇਹ ਤੋਂ ਕਰ ਲਈ।
ਇਹ ਥੱਲੇ ਵਾਲੇ ਤੋਂ ਕਰ ਲਓ ਇਹ।
ਇਹ ਜਮਾ ਕਹਿ ਲਈਏ ਵੀ ਬੇਸ ਮਾਡਲ ਕਹਿ ਦਈਏ
ਬਸ ਉਦੋਂ ਥੱਲੇ ਵੀ ਹੈਗਾ, ਜਾਣੀ ਇਹ ਵਿਚਾਰੜਾ ਮੇਲ ਆ।
ਬਈ, ਜਿਹੜਾ ਮੰਨ ਕੇ ਚਲੋ ਬੰਦੇ ਨੂੰ ਬਈ ਆਮ ਜਿਹਾ ਸਹੀ ਹੈ ਜਮਾ ਹਨਾ ਜੀ। ਇਹਦੇ ਬਾਰੇ ਦੱਸੋਗੇ ਸਾਨੂੰ?
ਹਾਂਜੀ, ਆਮ ਜਿਹਾ।
ਇਹਦੇ ਜਿਵੇਂ ਹੁਣ ਪੰਤਾਲੀ ਐਮ ਐਮ ਦੀ ਸ਼ਾਫਟ ਪਈ ਆ, ਜਿਹਨੂੰ ਆਪਾਂ ਕਹਿ ਦਈਏ ਪੌਣੇ ਦੋ ਦੀ।
ਪੌਣੇ ਦੋ ਦੀ ਸ਼ਾਫਟ ਆ, ਪੰਤਾਲੀ ਐਮ ਐਮ ਦੀ, ਠੀਕ ਹੈ ਜੀ।
ਹਾਂਜੀ, ਸਰੀਆਂ ਵਾਲੇ ਚੱਕੇ ਹੋ ਗਏ, ਮੋਟੀ ਨਾਵ ਆ, ਇਹ ਨੰਬਰ ਅੱਠ ਨੰਬਰ ਬੈਰਿੰਗ ਚੜੇ ਵੇ ਜੂਸੀ ਦੋ ਸੌ ਅੱਠ।
ਓਕੇ ਓਕੇ ਜੀ।
ਫਿਰ ਇਹਦੀ ਜਿਹੜੀ ਆ ਨਾਵ ਆ, ਇਹ ਨਾਵ ਇੰਨੀ ਜਾਣੀ ਇਹ ਕੋਈ ਨਹੀਂ ਲਾ ਰਿਹਾ, ਇਹ ਬੈਰਿੰਗ ਤਰੇਹਠ ਬਾਹਠ ਸੱਤ ਦੇ ਬੈਰਿੰਗ ਪੈਂਦੇ ਇਹਦੇ 'ਚ ਮੋਟੇ।
ਹੂੰ ਬਾਹਠ ਸੱਤ ਦੇ ਬੈਰਿੰਗ ਪਏ। ਬਾਕੀ ਇਹਨਾਂ ਦੀ ਭਾਸ਼ਾ ਦੇ ਵਿੱਚ ਕਹੀਏ ਤਾਂ ਆਹ ਜਿਹੜੇ ਹੁਣ ਇਧਰਲੇ ਪਾਸੇ ਚੱਕੇ ਆ, ਇਹ ਚੱਕੇ ਆ ਗਏ ਆਮ, ਹਨਾ। ਅਲਾਈ ਵੀ ਦਿਖਾਊਂਗਾ ਤੁਹਾਨੂੰ ਮੈਂ, ਜਿਹੜੇ ਅਲਾਏ ਲਾਉਂਦੇ ਆ ਉਹ ਜਾਂ ਹਿਸਾਬ ਨਾਲ ਜੇ ਤੁਸੀਂ ਆਪ ਲਵਾ ਸਕਦੇ, ਸਟਾਰ ਵਾਲੇ ਲਵਾਉਣੇ ਆ, ਜਿਵੇਂ ਗੱਡੀਆਂ ਦੇ ਵਿੱਚ ਲਾਏ ਉਵੇਂ ਇਹਨਾਂ ਜਗਾੜੂ ਰੇਹੜੀਆਂ ਦੇ ਵਿੱਚ ਵੀ ਲਾਏ ਆਉਂਦੇ ਆ।
ਆਮ ਜੀ ਆਮ।
ਤੇ ਬਾਕੀ ਆਹ ਦੇਖੋ, ਆਹ ਆਹ ਫਰਸ਼ ਆ ਗਈ ਮੇਨ, ਲੋਹੇ ਦੀਆਂ ਫਰਸ਼ਾਂ ਵੀ ਆਉਂਦੀਆਂ, ਉਹ ਵੀ ਮੈਂ ਤੁਹਾਨੂੰ ਦਿਖਾਊਂਗਾ। ਤੇ ਇਹਦੇ ਵਿੱਚ ਕੀ ਫਰਕ ਆ ਲੋਹੇ ਤੇ ਉਹਦੇ ਵਿੱਚ ਜੀ?
ਇਹਦਾ ਜੀ ਪੱਚੀ ਸੌ ਰੁਪਈਏ ਦਾ ਅੰਤਰ ਆ ਜਾਂਦਾ। ਜੇ ਆਪਾਂ ਇਹਦੀ ਲੋਹੇ ਦੀ ਇਸੇ ਢਾਲ ਤੇ ਲੋਹੇ ਦੀ ਬਣਾਉਣੀ ਹੈ, ਪੱਚੀ ਸੌ ਰੁਪਈਆ ਵੱਧ ਲਾ ਕੇ ਐਂ ਬਾਡੀ ਤਿਆਰ ਹੋ ਜਾਣੀ ਹੈ।
ਹੂੰ ਇਹ ਇਹ ਕਿੰਨੇ ਦੀ ਹੈ ਜੀ? ਇਹਦਾ ਕੀ ਰੇਟ ਪਿਆ?
ਇਹ ਹੈਗੀ ਹੈ ਜੀ ਸਤਾਰਾਂ ਹਜ਼ਾਰ ਦੀ।
ਸਤਾਰਾਂ ਹਜ਼ਾਰ ਦੀ ਹੈ ਜੀ। ਲਓ ਜੀ, ਸਤਾਰਾਂ ਹਜ਼ਾਰ ਦੀ ਆ। ਬਾਕੀ ਤੁਸੀਂ ਚੈੱਕ ਕਰ ਲਓ ਬਾਈ ਰੇਹੜੀ। ਤੇ ਮੇਨ ਇਹਦੇ ਵਿੱਚ ਕਿਹੜੇ ਕਿਹੜੇ ਕੰਮ ਬੰਦਾ ਕਰਦਾ, ਪੱਠੇ ਪੁੱਠੇ ਲਿਆਉਣ ਵਾਸਤੇ ਜਾਂ ਕਿਸੇ ਹੋਰ ਕੰਮ ਵਾਸਤੇ?
ਪੱਠੇ ਲਿਆਓ, ਕਿਰਾਏ ਤੇ ਲਾਓ, ਸਬਜ਼ੀ ਵੇਚੋ।
ਹਾਂ, ਕੋਈ ਮਰਜ਼ੀ ਕੰਮ ਕਰ ਲੈਣਾ। ਬਹੁਤ ਸੋਹਣੀ ਰੇਹੜੀ ਆ ਬਾਈ। ਤੇ ਬਾਕੀ ਤੁਸੀਂ ਦੇਖ ਸਕਦੇ ਹੋ। ਲਓ ਜੀ, ਅਜੇ ਮੋਟਰਸਾਈਕਲ ਲੱਗੇ ਆਈ ਨਾਲ ਹੀ ਸਿਸਟਮ।
ਇਹ ਅਲੱਗ ਮੋਟਰਸਾਈਕਲ, ਜੇ ਮੈਂ ਮੋਟਰਸਾਈਕਲ ਸਮੇਤ ਲੈਣੀ ਹੈ ਚਾਲੀ ਹਜ਼ਾਰ
ਮੋਟਰਸਾਈਕਲ ਮੋਟਰਸਾਈਕਲ ਸਮੇਤ ਵੀ ਦੱਸ ਦਿੰਦਾ ਤੁਹਾਨੂੰ, ਮੋਟਰਸਾਈਕਲ ਸਮੇਤ ਲੈਣੀ ਹੈ ਚਾਲੀ ਹਜ਼ਾਰ ਰੁਪਈਆ ਮੋਟਰਸਾਈਕਲ ਦੇ ਨਾਲ ਆ। ਹੁਣ ਜਿਵੇਂ ਆ ਮੋਟਰਸਾਈਕਲ ਲੱਗਿਆ, ਜੇ ਕਿਸੇ ਨੇ ਕੱਲੀ ਲੈਣੀ ਹੈ ਨਾਲ ਐਡਜਸਟੇਬਲ ਲੈ ਵੀ ਜਾਂਦਾ ਸਿਸਟਮ।
ਲੈ ਜਾਂਦਾ, ਸਾਰੀ ਕੱਲੀ ਕੱਲੀ ਚੀਜ਼ ਲੈਂਦੀ ਆ।
ਓਕੇ, ਠੀਕ ਆ।
ਛੇ ਕਾਵਲੇ ਖੋਲਣੇ ਆ, ਦੋ ਇੱਧਰ ਦੋ ਪਰਲੀ ਸਾਈਡ, ਛੇ ਕਾਵਲੇ ਖੋਲ ਕੇ ਮੋਟਰਸਾਈਕਲ ਬਾਹਰ।
ਹੂੰ ਲਓ ਬਈ, ਮੋਟਰਸਾਈਕਲ ਦੇ ਨਾਲ ਲੈਣਾ ਜੇ ਤੁਸੀਂ ਚਾਹੁੰਦੇ ਹੋ ਵੀ ਜਿਵੇਂ ਖੜੀ ਆਈ ਮਿਲ ਜੇ, ਫਿਰ ਚਾਲੀ ਹਜ਼ਾਰ ਦੀ ਨਾ ਜੀ। ਜੀ ਫਿਰ ਅੱਗੇ ਆ ਜਾਓ ਜੀ।
ਹਾਂਜੀ, ਥੋੜ੍ਹੀ ਬਹੁਤੀ ਜਾਣੀ ਕੀਮਤ ਮੋਟਰਸਾਈਕਲ ਦੇ ਵੱਧ ਘੱਟ ਨਾ ਵੱਧ ਘੱਟ ਹੋ ਜਾਂਦੀ ਆ।
ਹੂੰ ਲਓ ਜੀ, ਅੱਜ ਅੱਜ ਤੋਂ ਆਹ ਦੱਸੀ ਇਹਦੇ ਬਾਰੇ।
ਇਹ ਤਾਂ ਉਹੀ ਕੁਛ ਆ ਆਹ ਇਹਦਾ,
ਇਹਦੇ ਮੂਹਰੇ ਸਪਲੈਂਡਰ ਲੱਗਿਆ, ਇਹਦਾ ਰੇਟ ਕੀ ਪਊਗਾ ਮੋਟਰਸਾਈਕਲ ਦੇ ਨਾਲ?
ਬਸ ਇਹ ਤਾਂ ਇੱਕੋ ਹੀ ਕੀਮਤ ਆ ਦੋਨਾਂ ਦੀ।
ਚਾਲੀ ਹਜ਼ਾਰ ਰੁਪਏ ਦੀ। ਲਓ ਜੀ, ਹੁਣ ਅਗਲਾ ਮਾਡਲ ਦਿਖਾਓ।
ਆਹ ਜਿਹੜੀ ਇਹ ਚੀਜ਼ ਦਾ ਫਰਕ,
ਆ ਆਹ ਲਾਇਆਂ ਵਾਲਾ ਮਾਡਲ ਆ ਗਿਆ, ਲਾਏ ਦਿਖਾ ਦੇ ਬਾਈ ਲੱਗੇ ਹੋਏ।
ਇਹਦੀ ਜਿਹੜੀ ਸ਼ਾਫਟ ਆ ਉਹ ਵੀ ਦੋ ਇੰਚੀ ਆ, ਇਹਦੀ ਪੰਜਾਹ ਐਮ ਐਮ ਦੀ ਸ਼ਾਫਟ ਆ ਮੋਟੀ।
ਇਹਦੀ ਵੱਡੀ ਹੈ ਥੋੜੀ ਜਿਹੀ, ਠੀਕ ਆ।
ਹਾਂ, ਦੋ ਇੰਚੀ ਸ਼ਾਫਟ, ਲਾਈ ਵੀਲ ਆ।
ਹੂੰ
ਇਹਦੇ ਵਿੱਚ ਸਟਾਰ ਵਾਲੇ ਲਾਈ ਵੀਲ ਵੀ ਲੱਗ ਜਾਂਦੇ ਆ।
ਸਟਾਰ ਵਾਲੇ ਸਟਾਰ ਵਾਲੇ ਲਾਈ ਵੀਲ ਦਿਖਾਉਂਗੇ? ਇੱਥੇ ਪਏ ਸੀਗੇ ਬਾਈ, ਤੁਹਾਨੂੰ ਸਟਾਰ ਵਾਲੇ ਲਾਈ ਵੀਲ ਦਿਖਾਉਣੇ ਆ।
ਚੱਕੀਆਂ ਹੋਵੇ
ਮੈਂ ਕਹਿੰਦਾ ਇੰਨੇ ਲਾਈ ਵੀਲ ਗੱਡੀਆਂ ਦੇ ਨਹੀਂ ਆਉਂਦੇ ਜਿੰਨੇ ਆਪਸ਼ਨ ਇਹਨਾਂ ਦੇ ਕੋਲੇ। ਆਹ ਸਟਾਰ ਵਾਲੇ ਲਾਈ ਵੀਲ ਸੋਹਣੇ ਬਹੁਤ ਲੱਗਣਗੇ ਪਾਏ ਹੋਏ ਨਾ। ਲਓ ਜੀ, ਇਹ ਵੀ ਲੱਗ ਜਾਂਦੇ ਆ।
ਇਹ ਉਹਦੀ ਥਾਂ ਤੇ ਲਵਾਉਣੇ, ਇਹ ਲੱਗ ਜਾਣੇ ਆ।
ਇਹਦੇ ਅਲੱਗ ਚਾਰਜ ਉਹਨਾਂ ਨੂੰ।
ਇੱਕੋ ਹੀ ਚੀਜ਼ ਆ,
ਓਕੇ, ਠੀਕ ਆ। ਇਹਦਾ
ਜਿਹੜਾ ਮਰਜ਼ੀ ਲਵਾਓ, ਆਹ ਲਵਾਓ, ਉਹ ਲਵਾਓ।
ਜਿਵੇਂ ਇਹਦੇ ਤਾਂ ਅਲਾਏ ਆ ਗਏ ਜੀ, ਅਲਾਏ ਦੇ ਨਾਲ ਕੀ ਫਰਕ ਪੈਂਦਾ, ਕਿੰਨਾ ਰੇਟ ਦਾ ਫਰਕ ਪੈ ਜਾਂਦਾ?
ਲਾਏ ਵੀਲਾਂ ਦੇ ਨਾਲ ਇਹਦਾ ਫਰਕ ਪੈ ਗਿਆ ਜੀ, ਇਕੱਲੇ ਲਾਈ ਵੀਲ ਅਠਾਰਾਂ, ਉਹਦੇ ਨਾਲੋਂ ਅਠਾਰਾਂ ਸੌ ਰੁਪਈਆ ਵੱਧ ਗਿਆ।
ਉਹਦੇ ਨਾਲ ਅਠਾਰਾਂ ਸੌ ਵੱਧ ਗਿਆ, ਬਾਕੀ ਸੇਮ ਹੀ ਹੈ ਚੀਜ਼।
ਜੇ ਇਹਦੀ ਦੋ ਦੀ ਸ਼ਾਫਟ ਆ, ਅਠਾਰਾਂ ਸੌ ਰੁਪਈਆ ਹੀ ਉਹਦਾ ਵੱਧ ਗਿਆ।
ਇਹਦਾ ਉਹਦੇ ਨਾਲੋਂ ਛੱਤੀ ਸੌ ਰੁਪਈਆ ਰੇਟ ਜ਼ਿਆਦਾ।
ਅਠਾਰਾਂ ਸੌ ਦਾ, ਛੱਤੀ ਸੌ ਰੁਪਏ ਰੇਟ ਜ਼ਿਆਦਾ, ਤੇ ਬਾਕੀ ਸੇਮ ਆ ਚੀਜ਼।
ਬਾਕੀ ਸਾਰਾ ਕੁਝ ਸੇਮ ਆ, ਡੇਢ ਕਿਲੋ ਚੈਨਲ, ਡੇਢ ਕਿਲੋ ਚੈਨਲ। ਬਾਡੀ ਦਾ ਅੰਤਰ ਜ਼ਰੂਰ ਹੈਗਾ, ਬਾਡੀਆਂ ਥੋੜ੍ਹੀਆਂ ਜਿਹੀਆਂ ਵੱਡੀਆਂ ਇਹ।
ਇਹ ਤਾਂ ਹੁਣ ਤੁਹਾਡੇ ਕੋਲ ਬਣੀ ਬਣਾਈ ਆ ਗਈ ਜੀ, ਬਣੀਆਂ ਬਣਾਈਆਂ ਤੁਸੀਂ ਰੱਖੀ ਜਾਂਦੇ ਹੋ ਬਣਾ ਬਣਾ ਕੇ। ਤੇ ਜੇ ਕਿਸੇ ਨੇ ਆਪਦੇ ਹਿਸਾਬ ਨਾਲ ਆਰਡਰ ਤੇ ਤਿਆਰ ਕਰਾਉਣੀ, ਉਹ ਵੀ ਕਰ ਦਿੰਦੇ,
ਹਾਂਜੀ, ਇਹ ਸਾਰੀਆਂ ਆਪਦੇ ਹਿਸਾਬ ਨਾਲ ਹੀ ਆਰਡਰ 'ਤੇ ਆ। ਜਿਵੇਂ ਜਿਵੇਂ ਅਗਲਾ ਕਹਿੰਦਾ ਸਾਢੇ ਪੰਜ ਕਹਿ ਤੀ, ਸਾਢੇ ਪੰਜ ਬਣ ਜੂ, ਉਹਦਾ ਰੇਟ ਹੋ ਜਾਂਦਾ।
ਜਿਵੇਂ ਕਿਸੇ ਬੰਦੇ ਨੇ ਕਹਿਤਾ ਵੀ।
ਪੰਜ ਬਣਾਉਣੀ ਪੰਜ, ਸਾਢੇ ਤਿੰਨ ਫੁੱਟ ਚੌੜੀ ਕਰਨੀ ਸਾਢੇ ਤਿੰਨ, ਇਹ ਸਵਾ ਤਿੰਨ ਤਿੰਨ।
ਅੱਛਾ, ਊਂ ਤੁਹਾਡੇ ਕੋਲ ਵੀ ਇਹ ਇਸ ਇਹ ਇੰਨੇ ਸਾਈਜ਼ ਦੀਆਂ ਹੀ ਬਣਦੀਆਂ, ਤੂੰ ਵੱਡੀਆਂ ਵੀ ਬਣ ਜਾਂਦੀਆਂ?
ਹਾਂ ਜੀ, ਵੱਡਾ ਸਾਈਜ਼ ਜਿੰਨਾ ਮਰਜ਼ੀ ਕਰਾ ਲਓ, ਭਾਵੇਂ ਛੇ ਫੁੱਟ ਕਰ ਲਓ,
ਅੱਛਾ, ਉਹ ਵੀ ਕਰ ਦਿੰਦੇ ਹੋ। ਉਹ ਤਾਂ ਬੰਦੇ ਤੇ ਡਿਪੈਂਡ ਆ ਵੀ ਕਿੰਨਾ ਆਰਡਰ।
ਸਾਰਾ ਕੁਛ ਜਿਵੇਂ ਜਿਵੇਂ ਗਾਹਕ ਦੀ ਜਿਵੇਂ ਵੀ ਉਹਦੀ ਮਰਜ਼ੀ ਆ ਉਵੇਂ ਕੰਮ ਕਰਦੇ ਅਸੀਂ, ਜਿਵੇਂ ਵੀ ਉਹ ਕਹਿੰਦਾ।
ਠੀਕ ਆ, ਵਾਹ ਜੀ, ਲਓ ਇਹ ਵੀ ਬਹੁਤ ਵਧੀਆ। ਤੁਹਾਨੂੰ ਇੱਕ ਹੋਰ ਦਿਖਾਉਣਾ ਜੀ, ਇਧਰਲੇ ਪਾਸੇ ਆ ਗਈ ਆ। ਉਦੋਂ ਉਹ ਬਾਹਲਾ ਤਕੜਾ ਮਾਡਲ ਉਹ ਤਿਆਰ ਹੋਈ ਜਾਂਦਾ, ਉਹ ਵੀ ਮੈਂ ਤੁਹਾਨੂੰ ਦਿਖਾਊਂਗਾ ਉਹ ਕਿਵੇਂ ਤਿਆਰ ਹੁੰਦਾ, ਸਪੈਸ਼ਲ ਬਣਾਈ। ਇਹਦੇ ਬਾਰੇ ਦੱਸਿਓ ਜੀ। ਆਹ ਖੜੀ ਹੈ ਜਿਵੇਂ।
ਇਹ ਰੇਹੜੀ ਆਮ ਜਿਵੇਂ ਹੁੱਕ ਵਾਲੀ ਮੋਟਰਸਾਈਕਲ, ਜਿਵੇਂ ਆਪਾਂ ਕੰਮ ਕਰਨਾ ਬਾਅਦ ਵਿੱਚ ਕਿਤੇ ਬਾਜ਼ਾਰ ਵੀ ਜਾਣਾ ਜਾ ਸਕਦੇ ਹਾਂ ਮੋਟਰਸਾਈਕਲ ਨਾਲ।
ਹੂੰ, ਠੀਕ ਆ।
ਲਾਓ ਰੇਹੜੀ, ਪੱਠੇ ਪੁੱਠੇ
ਹੂੰ, ਇਹ ਅੱਛਾ, ਇਹ ਇਹ ਸਿਸਟਮ ਉਵੇਂ ਹੀ ਆ, ਇਹ ਸੌਖਾ ਹੀ ਆ, ਇਹਦੇ ਨਟ ਨੁਟ ਨਹੀਂ ਖੋਲਣੇ ਪੈਂਦੇ ਮੋਟਰਸਾਈਕਲ।
ਬਸ ਕੁਛ ਨਹੀਂ, ਹੁੱਕ ਨਾਲ ਹੁੱਕ ਲੱਗੀ ਹੁੰਦੀ ਅਟੈਚ।
ਲਓ ਜੀ, ਆਪਸ਼ਨ ਸਾਰੇ ਹੈਗੇ। ਉਹ ਮੋਟਰਸਾਈਕਲ ਦੇ ਨਾਲ ਪੱਕੀ ਫਿੱਟ ਹੋ ਜਾਂਦੀ ਆ, ਤੇ ਆਹਾ ਤੁਸੀਂ ਕਿਤੇ ਮਰਜ਼ੀ ਲਾ ਕੇ ਉੱਠ ਜਾਓ।
ਇਹ ਗਿਆਰਾਂ ਇਹ
ਇਹ ਜੇ ਮੰਨ ਕੇ ਚਲੋ ਤੁਹਾਡੇ ਘਰੇ ਆਮ ਮੋਟਰਸਾਈਕਲ ਖੜਾ, ਉਹਦੇ ਨਾਲ ਲੱਗ ਜੂ ਹਨਾ ਜੀ।
ਹਾਂਜੀ,
ਤੇ ਜਿਵੇਂ ਉਹ ਰੇਹੜੀਆਂ ਜੀ, ਇਕੱਲੀ ਬੰਦਾ ਰੇਹੜੀ ਲੈ ਗਿਆ, ਉਹ ਮੋਟਰਸਾਈਕਲ ਦੇ ਸਿਸਟਮ ਹੋ ਜਾਂਦਾ ਸਾਰਾ, ਕਿ ਉਹਦੇ ਵਾਸਤੇ ਅਲੱਗ ਮੋਟਰਸਾਈਕਲ ਲੈਣਾ ਪੈਂਦਾ?
ਉਹ ਤਾਂ ਅਲੱਗ ਹੀ ਹੋਊਗਾ, ਉਹਦਾ ਫਿੱਟ ਹੀ ਰਹੂ ਨਾਲ।
ਉਹ ਫਿੱਟ, ਉਹਦੇ ਵਾਸਤੇ ਮੋਟਰਸਾਈਕਲ ਹੀ ਤੁਹਾਨੂੰ ਅਲੱਗ ਲੈਣਾ ਪਊ ਨਾ।
ਇਹਦੇ ਵਾਸਤੇ ਅਲੱਗ ਚਾਹੀਦਾ।
ਇਹਦੇ ਵਾਸਤੇ ਮੋਟਰਸਾਈਕਲ ਤੁਹਾਡਾ ਆਮ ਵੀ ਚੱਲ ਜੂਗਾ ਜਿਹੜਾ ਘਰੇ ਹੈ ਨਾ ਵਰਤ ਜੀ, ਉਹ ਵੀ ਚੱਲ ਜੂਗਾ।
ਹਾਂ ਜੀ, ਉਹ ਵੀ ਚੱਲਦਾ।
ਇੱਧਰਲੇ ਪਾਸੇ ਹੁੱਕ ਵਾਲੀ ਆ ਗਈ ਹੈ ਜੀ। ਤੇ ਇਹ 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 ਥੋੜੀ ਜਿਹੀ ਮੇਰੇ ਖਿਆਲ ਨਾਲ ਵੱਡੀ ਹੈ ਉਹਨਾਂ ਨਾਲੋਂ ਹਨਾ ਜੀ ਲੰਬਾਈ ਸਾਢੇ ਪੰਜ ਫੁੱਟ।
ਇਹ ਸਾਢੇ ਪੰਜ ਫੁੱਟ।
ਲਓ ਜੀ,
ਇਹ ਹੈਗੀ ਆ, ਲੋਹੇ ਦੀ ਚਾਦਰ ਲੱਗੀ ਇਹਨੂੰ।
ਇਹਦੀ ਲੋਹੇ ਦੀ ਚਾਦਰ ਆ ਗਈ ਹੈ ਜੀ, ਤੇ ਚਾਦਰ ਪੂਰੀ ਮਜ਼ਬੂਤ ਆ ਜੀ।
ਹਾਂ ਜੀ,
ਜੀ ਲਓ ਜੀ, ਚਾਦਰ ਚੈੱਕ ਕਰੋ ਬਾਈ ਤੁਸੀਂ। ਮੈਂ ਕਹਿੰਦਾ ਓਕੇ ਆ, ਲੈ ਤੁਸੀਂ ਹੱਥ ਲਾ ਕੇ ਦੇਖੋਗੇ ਯਾਰ, ਮੈਂ ਕਹਿੰਦਾ ਪਤਾ ਹੀ ਨਹੀਂ ਲੱਗਦਾ, ਇੰਨੀ ਘੈਂਟ ਕੁਆਲਿਟੀ ਦੀ ਹੈ ਨਾ, ਕਮਾਲ ਹੋਈ ਪਈ ਆ। ਲੋਹਾ ਦਾ ਯਾਰ ਭਰ ਭਰ ਕੇ ਲੱਗਿਆ ਹੋਇਆ ਕਹਿ ਲਈਏ। ਹਲਕੀ ਵਾਲਾ ਦਾ ਕੰਮ ਹੀ ਹੈ ਨਹੀਂ, ਹਲਕੀ ਵਾਲਾ ਦਾ ਗੱਲ ਹੀ ਛੱਡ ਦੋ ਵੀ ਹਲਕੀ ਹੋਊਗੀ, ਹਲਕੀ ਤਾਂ ਬਿਲਕੁਲ ਵੀ ਹੈ ਨਹੀਂਗੀ। ਤੇ ਬਾਕੀ ਬਹੁਤ ਵਧੀਆ ਵਾ। ਲਓ ਜੀ, ਇਹਦੇ ਬਾਰੇ ਦੱਸੋ।
ਜਾਣੀ ਆਮ ਬੰਦੇ ਵਾਸਤੇ ਵਧੀਆ। ਇਹ ਹੈਗੀ ਗਿਆਰਾਂ ਕੁ ਹਜ਼ਾਰ ਦੀ ਹੈ ਜੇ ਹੁੱਕ ਲਾਉਣੀ ਹੈ, ਜੇ ਐਂ ਲਿਜਾਣੀ ਹੈ ਦਸ ਹਜ਼ਾਰ ਦੀ ਹੈ।
ਹੂੰ, ਆਈ ਲਿਆਣੀ ਦਸ ਹਜ਼ਾਰ ਦੀ, ਉਹਨਾਂ ਨਾਲੋਂ ਸਸਤੀ ਪੈਂਦੀ ਹੈ ਨਾ ਜੀ ਇਹ।
ਹਾਂ ਜੀ, ਇਹ ਸਸਤੀ ਹੈ।
ਉਹਨਾਂ ਨਾਲੋਂ ਸਸਤੀ ਪੈਂਦੀ, ਉਹਨਾਂ ਨਾਲੋਂ ਸਸਤੀ ਪੈਂਦੀ, ਉਹਨਾਂ ਨਾਲੋਂ ਕੰਮ ਵੀ ਮੰਨ ਕੇ ਚੱਲੀ ਜ਼ਿਆਦਾ ਤੇ ਸੌਖਾ ਵੀ ਹੈ ਲਾਉਣਾ ਕਰਨੀ, ਤੇ ਉਹਨਾਂ ਨਾਲੋਂ ਸਸਤੀ ਹੈ ਇਹ। ਉਹਦਾ ਸਿਸਟਮ ਇਹ ਆ। ਤੇ ਬਾਕੀ ਆ ਦੇਖੋ, ਲਓ ਜੀ, ਇਹਦੇ ਬਾਰੇ ਚੈੱਕ ਕਰੋ ਤੁਸੀਂ। ਇਹਦਾ ਇੱਕ ਟਰਾਲੀ ਵਾਂਗੂ ਆ ਗਈ, ਜਿਵੇਂ ਟਰੈਕਟਰਾਂ ਦੀ ਟਰਾਲੀ ਹੁੰਦੀ ਆ, ਉਹ ਮਿੰਨੀ ਟਰਾਲੀ ਆਪਾਂ ਕਹਿ ਸਕਦੇ ਉਹਦੇ ਵਾਂਗੂ ਆ ਗਈ ਹੈ ਨਾ ਜੀ।
ਹਾਂਜੀ ਹਾਂ,
ਤੇ ਬਾਕੀ ਇਧਰਲੇ ਪਾਸੇ ਤਿਆਰ ਹੋ ਜਾਂਦੇ। ਇਹਦੇ ਵਿੱਚ ਸਭ ਤੋਂ ਵੱਧ ਫੀਚਰ ਕਹਿ ਲਈਏ ਜੀ ਵੀ ਇਹਦੇ ਵਿੱਚ ਵੱਧ ਫੰਕਸ਼ਨ ਆ ਇਹਦੇ ਵਿੱਚ।
ਇਹਦੇ 'ਚ ਵਾਧੂ ਫੰਕਸ਼ਨ ਸਾਰੇ ਹੀ ਆ। ਇਹਦੇ ਤਾਂ ਇੱਕ ਤਾਂ ਇਹਦੀ ਫਰਸ਼ ਦਸ ਗੇਜ ਦੀ ਹੈ
ਹਾਂ, ਇਹ ਕਹਿ ਲਈਏ ਵੀ ਇਹਨਾਂ ਦੇ ਵਰਕਸ਼ਾਪ ਦਾ ਟੌਪ ਮਾਡਲ ਆ ਨਾ ਜੀ ਜਮਾ।
ਟੌਪ।
ਹੁਣ ਤੱਕ ਇਹ ਟੌਪ ਮਾਡਲ ਤਿਆਰ ਕਰਦੇ, ਦੂਰ ਤੇ ਵੀ ਕੀਤੀਆਂ ਤਿਆਰ?
ਇਹ ਤੋਂ ਉੱਤੇ ਵੀ ਹੈਗੀਆਂ, ਉਹਦੇ ਸ਼ਾਕਰਾਂ ਵਾਲੀ ਰੇਹੜੀ ਬਣਦੀ ਹੈ।
ਅੱਛਾ ਅੱਛਾ,
ਜਿਵੇਂ ਬੰਦਾ ਸਵਾਰੀਆਂ ਢੋਂਦਾ, ਸ਼ਾਕਰ ਪੈ ਜਾਂਦੇ ਦੋ ਦੋ ਤਿੰਨ ਤਿੰਨ, ਉਹ ਜੰਪ ਦੇ ਜਾਂਦੇ, ਝਟਕੇ ਲੱਗਦੇ ਹੀ ਨਹੀਂ।
ਕਈ ਵਾਰੀ ਵੀ ਝਟਕੇ ਨਾ ਲੱਗਣ ਹਨਾ। ਹਾਂ, ਇਹਦੇ ਬਾਰੇ ਦੱਸੋ ਜੀ।
ਇਹਦੇ ਹੁਣ ਇਹਦੇ ਇੱਕ ਤਾਂ ਇਹਦੇ ਸਾਈਜ਼ ਤਾਂ ਉਹੀ ਆ ਪੰਜ ਫੁੱਟ ਐ ਨੂੰ ਸਵਾ ਤਿੰਨ, ਇਹਦੀ ਦੋ ਦੋ ਦੀ ਸ਼ਾਫਟ ਆ, ਲਾਈ ਵੀਲ ਚੜ੍ਹ ਗਏ।
ਸਾਈਜ਼ ਉਹੀ ਆ ਜੀ। ਹੂੰ ਇਹਦੇ
ਇਹਦੇ ਇੱਕ ਚੱਕੇ ਤੇ ਪੱਤੀ ਲੱਗ ਗਈ ਆ।
ਇਹ ਚੱਕੇ ਤੇ ਬੱਤੀ ਲੱਗਣ ਦਾ ਕੀ ਕਾਰਨ ਕੀ ਹੈ ਜੀ?
ਇਹ ਤੇ ਜਦੋਂ ਆਪਾਂ ਉਖਲੀ 'ਚ ਵੱਜਦੀ, ਇਹ ਚੱਕਾ ਖਰਾਬ ਨਹੀਂ ਹੁੰਦਾ।
ਚੱਕਾ ਖਰਾਬ ਨਹੀਂ ਹੁੰਦਾ, ਠੀਕ ਆ। ਨਾ ਤੱਕ ਦਾ ਕੋਈ ਹੁੰਦਾ ਨਹੀਂ, ਉਹਦੇ ਉੱਤੇ ਪਾ ਲਓ ਕੋਈ ਚੱਕਰ,
ਮੋਟਰਸਾਈਕਲ ਦਾ ਕੋਈ ਨਹੀਂ, ਮੋਟਰਸਾਈਕਲ ਦਾ ਅਗਲਾ ਚੱਲੇ ਨਾ ਚੱਲੇ, ਪਰ ਇਹ ਨਹੀਂ ਗੋਲਦੀ।
ਇਹਨੂੰ ਕੁਛ ਨਹੀਂ ਹੁੰਦਾ। ਲਓ ਬਾਈ ਚੈੱਕ ਕਰੋ ਤੁਸੀਂ, ਇਹਨੂੰ ਬਣਾਉਣ ਦੇ ਵਿੱਚ ਜਿਵੇਂ ਆਹ ਰੇਹੜੀ ਆ ਕੋਈ ਵੀ, ਇਹ ਬਣਾਉਣ 'ਚ ਕਿੰਨਾ ਕੁ ਟਾਈਮ ਲੱਗ ਜਾਂਦਾ ਜੀ?
ਬਣਾਉਣ 'ਚ ਲੱਗ ਜਿਹੜੀ ਆਹ ਰੇਹੜੀ, ਇਹਦੇ ਦੋ ਦਿਨ ਲੱਗਦੇ ਆ। ਉਹਨਾਂ ਰੇਹੜੀਆਂ ਜਿਹੜੇ ਪਹਿਲਾਂ ਵਾਲੀਆਂ ਆਮ ਮਾਡਲ, ਉਹਨਾਂ ਦੇ ਇੱਕ ਦਿਨ ਲੱਗਦਾ,
ਵੀ ਇੱਕ ਦਿਨ ਦੇ ਵਿੱਚ ਇੱਕ ਬਣਾ ਦਿੰਦੇ ਹੋ, ਆਹ ਦੋ ਕੁ ਦਿਨਾਂ ਦੇ ਵਿੱਚ ਬਣ ਜਾਂਦੇ।
ਇੱਕ ਦਿਨ 'ਚ ਹੀ। ਇਹ ਦੋ ਦਿਨ ਲੱਗਦੇ ਆ।
ਜੇ ਇਹ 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 ਇਹਦੀ ਡਿਮਾਂਡ ਕਿੰਨੀ ਕੁ ਆ ਇਹ ਰੇਹੜੀ ਦੀ?
ਇਹਦੀ ਅੱਡੋ ਅੱਡੀ ਗਾਹਕ ਦੀ ਪਸੰਦ ਆ, ਕੋਈ ਵੱਧ ਇਹਦੀ ਚੁਆਇਸ ਬਹੁਤ ਆ, ਉਹਦੀ ਜ਼ਿਆਦਾ ਆ ਥੋੜ੍ਹੀ ਜਿਹੀ। ਜਿਹੜੀ ਆਮ ਮਾਡਲ ਆ, ਉਹ ਅਗਲੇ ਨੂੰ ਪੈਸਾ ਲਾਉਣਾ ਸੌਖਾ।
ਮੇ ਮੇਨ ਤੁਹਾਡੇ ਕੋਲ ਆਰਡਰਾਂ ਤੇ ਤਿਆਰ ਹੁੰਦੀਆਂ ਵੀ ਆਮ ਊਂ ਲਿਆ ਕੇ ਨਹੀਂ ਖੜਾਉਂਦੇ ਜਿਵੇਂ ਪੱਕੀ ਹੈ ਨਾ, ਇਹ ਆਰਡਰ ਤੇ ਤਿਆਰ ਹੋਊਗੀ ਜਿਹੜੀ ਮਰਜ਼ੀ ਹੈ।
ਸਾਰੇ ਆਰਡਰਾਂ 'ਤੇ ਤਿਆਰ ਕਰਦੇ ਆ ਨਾ।
ਜਿੰਨੀਆਂ ਵੀ ਰੇਹੜੀਆਂ ਤੁਸੀਂ ਦੇਖ ਲਿਓ ਆਰਡਰ ਤੇ ਤਿਆਰ ਹੁੰਦੀਆਂ। ਜੇ ਤੁਸੀਂ ਵੀ ਕੋਈ ਵੀ ਕਰਵਾਉਣੀ ਹੈ ਕਿਸੇ ਵੀ ਹਿਸਾਬ ਦੀ ਕਰਵਾ ਸਕਦੇ ਹੋ। ਆਏ ਨਹੀਂ ਵੀ ਜਿਹੜੀਆਂ ਖੜੀਆਂ ਹੈਗੀਆਂ ਬਣਨਗੀਆਂ, ਤੁਸੀਂ ਆਪਦੇ ਹਿਸਾਬ ਨਾਲ ਜਿਹੋ ਜਿਹੀ ਬਣਵਾਉਣੀ ਹੈ, ਜਿਹੋ ਜਿਹੀ ਤੁਹਾਡੇ ਦਿਮਾਗ ਦੇ ਵਿੱਚ ਆ, ਇਹਨਾਂ ਨੂੰ ਤੁਸੀਂ ਇੱਕ ਫੋਨ ਤੇ ਦੱਸਣਾ ਵੀ ਸਾਨੂੰ ਆਹ ਚੀਜ਼ ਚਾਹੀਦੀ ਆ ਤੇ ਇਹ ਚੀਜ਼ ਤੁਹਾਨੂੰ ਬਣਾ ਦੇਣਗੇ, ਹੈ ਨਾ ਜੀ? ਜੀ।
ਹਾਂਜੀ, ਜੇ ਇਸ ਇਹਨਾਂ ਚੀਜ਼ਾਂ ਦੇ ਵਿੱਚ ਗੇਅਰ ਵੀ ਫਿੱਟ ਹੋਣਾ, ਇਹ ਗੇਅਰ ਵੀ ਫਿੱਟ ਹੋ ਜਾਂਦਾ, ਬੈਕ ਗੇਅਰ
ਅੱਛਾ ਅੱਛਾ, ਇਹਦੇ ਵਿੱਚ
ਇਸ ਦੇ ਵਿੱਚ ਹੀ। ਉੱਥੇ ਜਿੱਥੇ ਹੱਬ ਪਈ ਵੀ ਆ,
ਹੂੰ
ਇਸ ਜਗ੍ਹਾ 'ਤੇ ਇੱਥੇ ਹੱਬ ਪਈ ਆ, ਹੁਣ ਇੱਥੇ ਗੇਅਰ ਲੱਗ ਜਾਂਦਾ, ਉਹ ਬੈਕ ਜਿਹੜੀ ਬੈਕ ਹੋ ਜਾਂਦੀ ਆ,
ਅੱਛਾ, ਫਿਰ ਬੈਕ ਗੇਅਰ ਵੀ ਪੈ ਜਾਂਦਾ। ਇਹ ਤਾਂ ਕਮਾਲ ਦੀ ਗੱਲਬਾਤ ਆ ਯਾਰ, ਜਮਾਂ ਸਿਰਾ ਹੋਇਆ ਪਿਆ। ਤੇ ਇਹਦੀ ਦੇਖੋ ਤੁਸੀਂ ਬਾਈ ਚਾਦਰ ਚੂਦਰ ਚੈੱਕ ਕਰੋ ਬਾਈ, ਕਮਾਲ ਹੋਈ ਪਈ ਆ ਜਮਾਂ, ਬਹੁਤ ਸੋਹਣੀ ਰੇਹੜੀ ਬਣੀ ਹੋਈ ਆ। ਤੇ ਇਹਦਾ ਡਾਲਾ ਵੀ ਖੁੱਲਦਾ,
ਡਾਲਾ ਖੁੱਲਦਾ।
ਇਹਦਾ ਡਾਲਾ ਵੀ ਖੁੱਲਦਾ। ਲੈ ਇਹਦਾ ਫੰਕਸ਼ਨ ਹੀ ਬਹੁਤ ਆ, ਚੈੱਕ ਕਰੋ ਤੁਸੀਂ। ਲਓ ਜੀ, ਆਹ ਡਾਲਾ ਖੁੱਲ ਗਿਆ ਇਹਦਾ, ਇਹਨੂੰ ਤੁਸੀਂ ਕਿਸੇ ਵੀ ਕੰਮ ਵਾਸਤੇ ਵਰਤ ਸਕਦੇ ਹੋ ਨਾ। ਬਹੁਤ ਵਧੀਆ ਚੀਜ਼ ਆ ਬਾਈ, ਚੈੱਕ ਕਰੋ ਤੁਸੀਂ, ਸੋਹਣੀ ਆ। ਤੇ ਇਹਦਾ ਕੀ ਰੇਟ ਪਊਗਾ ਜੀ? ਇਹਦਾ ਮੇਰੇ ਖਿਆਲ ਨਾਲ ਸਭ ਤੋਂ ਜ਼ਿਆਦਾ ਹੋਊ
ਇਹ ਇਸ ਟਾਈਮ ਦੱਸ ਗਏ, ਇਹਦੀ ਚਾਦਰ ਲਾ ਕੇ ਛੱਬੀ ਹਜ਼ਾਰ 'ਚ ਤਿਆਰ ਹੋਈ ਆ।
ਛੱਬੀ ਹਜ਼ਾਰ ਦੇ ਵਿੱਚ ਤਿਆਰ ਹੋ ਜਾਂਦਾ, ਠੀਕ ਆ।
ਇਹਦੇ ਉਹ ਵੀ ਲੱਗ ਗਏ, ਪੱਤੀਆਂ ਲੱਗ ਗਈਆਂ, ਜਿੰਨਾ ਮਰਜ਼ੀ ਵਜਨ ਪਾਈ ਜਾਵੇ।
ਹੂੰ ਜਿੰਨਾ ਮਰਜ਼ੀ ਵਜਨ ਪਾ ਲਓ, ਛੱਬੀ ਹਜ਼ਾਰ ਦੇ ਵਿੱਚ ਤਿਆਰ ਹੋ ਜਾਂਦੀ, ਜਿੰਨਾ ਮਰਜ਼ੀ ਵਜਨ ਪਾ ਲਓ। ਤੇ ਬਾਕੀ ਇਹਦੇ ਤੋਂ ਉੱਤੇ ਵੀ ਬਣਦੀ ਆ। ਉਹ ਕਿੰਨੇ ਦੀ ਬਣਦੀ ਹੈ ਸ਼ਾਕਰਾਂ ਵਾਲੀ? ਉਹਦਾ ਕਿੰਨਾ ਕੁ ਰੇਟ ਦਾ ਫਰਕ ਪੈ ਜਾਂਦਾ?
ਉਹ ਹੈਗੀ ਜੀ ਉਨੱਤੀ ਹਜ਼ਾਰ ਦੀ।
ਉਨੱਤੀ ਹਜ਼ਾਰ ਤੋਂ। ਓਕੇ ਬਈ, ਤੀਹ ਤੂੰ ਹਜ਼ਾਰ ਦਾ ਘੰਟਾ ਸਾਰੇ ਹਨਾ। ਬਾਕੀ ਇਹਦਾ ਪੈਸਾ ਜਿਵੇਂ ਲੱਗੋ ਲੱਗ ਆ ਬਈ, ਕਹਿ ਲਈਏ ਬਈ ਜਿੰਨੀ ਖੰਡ ਪਾਈ ਚਲੋ ਉਨਾ ਮਿੱਠਾ ਹੋਈ ਹੈ ਹਨਾ। ਬਾਕੀ ਦੇਖੋ ਬਾਈ ਸਿਰੇ ਤੱਕ, ਤੇ ਇਹਨਾਂ ਦੇ ਕੋਲੇ ਮੰਨ ਕੇ ਚਲੋ ਹੁਣ ਇਸ ਟਾਈਮ ਦੇਖਣ ਵਾਸਤੇ ਵੀ ਤੁਸੀਂ ਆਪਦੇ ਹਿਸਾਬ ਨਾਲ ਚੈੱਕ ਕਰ ਸਕਦੇ ਹੋ। ਬਾਕੀ ਵੀਡੀਓ 'ਚ ਤੁਹਾਨੂੰ ਪਤਾ ਵੀ ਲੱਗ ਜੂਗਾ ਵੀ ਕਿਹੋ ਜਿਹੀ ਕੀ ਚੀਜ਼ ਤਿਆਰ ਕਰਨੀ ਆ। ਤੇ ਕੰਟੈਕਟ ਨੰਬਰ ਬੋਲ ਦਿਓ ਮਾੜੇ ਜਿਹੇ ਜੀ।
ਕੰਟੈਕਟ ਨੰਬਰ ਹੈਗਾ ਚੁਰਾਨਵੇਂ ਇੱਕ ਪਝੱਤਰ ਸੱਠ ਸੱਤ ਸੌ ਇੱਕੀ,
ਲਓ ਜੀ,
ਤਿਹੱਤਰ ਪੰਜ ਬਵੰਜਾ ਪੱਚੀ ਦੋ ਸੌ ਇੱਕੀ।
ਠੀਕ ਹੈ ਜੀ।
ਇੱਕ ਵਾਰੀ ਫੇਰ ਬੋਲ ਦਿੰਦੇ ਹਾਂ, ਚੁਰਾਨਵੇਂ ਇੱਕ ਪਝੱਤਰ ਸੱਠ ਸੱਤ ਸੌ ਇੱਕੀ।
ਜੀ ਜੀ
ਤਿਹੱਤਰ ਪੰਜ ਬਵੰਜਾ ਪੱਚੀ ਦੋ ਸੌ ਇੱਕੀ।
ਲਓ ਜੀ, ਇਹ ਨੰਬਰ ਤੇ ਬਾਈ ਸੰਪਰਕ ਕਰਨਾ ਤੇ ਕੋਈ ਵੀ ਰੇਹੜੀ ਬਣਾਉਣੀ ਆ ਤੇ ਇਹਨਾਂ ਨਾਲ ਸੰਪਰਕ ਕਰ ਲਿਓ। ਪੰਦਰਾਂ ਸਾਲ ਤੋਂ ਕੰਮ ਕਰਦੇ ਆ ਵੀ ਭਗਤੇ ਭਾਈ ਦੇ ਵਿੱਚ ਇਹ ਰੇਹੜੀਆਂ ਬਣਾਉਣ ਦਾ ਟ੍ਰੈਂਡ ਇਹਨਾਂ ਤੋਂ ਹੀ ਚੱਲਿਆ ਸੀਗਾ, ਇਹਨਾਂ ਨੇ ਸ਼ੁਰੂ ਕੀਤਾ ਸੀ ਤੇ ਇਹੀ ਅੱਜ ਦੇ ਟਾਈਮ ਦੇ ਵਿੱਚ ਬਣਵਾ ਰਹੇ ਆ। ਤੇ ਇੰਨੇ ਫੀਚਰ ਮੈਨੂੰ ਨਹੀਂ ਲੱਗਦਾ ਕਿਤੇ ਹੋਰ ਕੋਈ ਜਗਾੜੂ ਰੇਹੜੀਆਂ ਦੇ ਵਿੱਚ ਪਾਉਂਦਾ ਹੋਊਗਾ। ਸਿਰਾ ਗੱਲਬਾਤ ਆ। ਲੋਕੇਸ਼ਨ ਤੁਹਾਨੂੰ ਬੋਲ ਦਿੰਦਾ, ਬਾਘਾ ਪੁਰਾਣਾ ਰੋਡ ਤੇ ਆ। ਜਦੋਂ ਆਪਾਂ ਭਗਤੇ ਭਾਈ ਤੋਂ ਕਹਿ ਲਈਏ ਕਿ ਮੰਨ ਕੇ ਚਲੋ ਆ ਸ਼ੱਕਰ ਵਾਲੀ ਜੀ, ਆ ਸ਼ੱਕ ਇਹਦੇ ਵਿੱਚ ਦਿਖਾ ਦਿਓ, ਆ ਸ਼ੱਕਰ ਵਾਲੀ ਰੇਹੜੀ ਇਹਨਾਂ ਨੇ ਬਣਾਈ ਹੈ ਜੀ।
ਸ਼ਾਕਰਾਂ ਵਾਲੀ ਇਹਦੇ ਚ ਇਹਦੀ ਇਹਦੀ ਬਣਾ ਦੇ ਆਹ।
ਆਹ ਦੇਖੋ, ਇੱਕ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਆਹ ਦੇਖੋ ਜੀ, ਚੈੱਕ ਕਰੋ।
ਸਿੱਧਾ ਕਰ ਲਾ ਮੈਂ।
ਅੱਛਾ, ਇਹਦੇ ਵਿੱਚ ਸ਼ੱਕਰ ਲੱਗ ਜਾਂਦੇ ਆ ਜੀ।
ਸ਼ਾਕਰਾ ਆ ਗਈ ਥੱਲੇ ਚਾਰ ਚਾਰ ਥੱਲੇ ਚਾਰ
ਆਹ ਸ਼ੱਕਰ ਆ ਗਏ ਬਾਈ, ਚੈੱਕ ਕਰੋ, ਆਹ ਸ਼ੱਕਰ ਚੈੱਕ ਕਰੋ ਤੁਸੀਂ। ਇਹ ਸ਼ੱਕਰ ਲਾ ਕੇ ਮੈਂ ਕਹਿੰਦਾ ਯਾਰ ਤੁਹਾਨੂੰ ਤਕੜੀਆਂ ਗੱਡੀਆਂ ਵਾਲਾ ਫੀਲ ਆਊਗਾ, ਉਖਲੀ ਜਮਾਂ ਹੀ ਨਹੀਂ ਆਉਂਦੀ ਹੈ ਨਾ ਜੀ। ਉਖਲੀ ਦਾ ਸਿਸਟਮ ਹੀ ਖਤਮ ਕਰ ਦਿੰਦੇ ਆ। ਜੇ ਇਹ ਬਣਵਾਉਣੀ ਆ, ਇਹ ਤੁਹਾਨੂੰ ਪਊਗੀ ਉਨੱਤੀ ਹਜ਼ਾਰ ਦੀ ਨਾ ਜੀ, ਉਨੱਤੀ ਹਜ਼ਾਰ ਰੁਪਏ ਦੀ, ਉਨੱਤੀ ਹਜ਼ਾਰ ਰੁਪਏ ਦੀ ਤੁਹਾਨੂੰ ਇਹ ਪਊਗੀ।
ਚੱਲਦੀ ਆ। ਹਾਂ ਜੀ ਹਾਂ, ਉਨੱਤੀ।
ਤੇ ਬਾਕੀ ਸ਼ੇਅਰ ਕਰ ਦਿਓ ਵੀਡੀਓ ਨੂੰ। ਤੇ ਆਪਾਂ ਲੋਕੇਸ਼ਨ ਬੋਲਣੀ ਰਹਿ ਗਈ ਸੀਗੀ, ਬਾਘਾ ਪੁਰਾਣਾ ਰੋਡ ਆ। ਬਾਘੇ ਪੁਰਾਣੇ ਰੋਡ ਤੇ ਜਦੋਂ ਤੁਸੀਂ ਭਗਤੇ ਭਾਈ ਤੋਂ ਨਿਕਲਦੇ ਆ, ਤੁਹਾਨੂੰ ਆਪ ਹੀ ਪਤਾ ਲੱਗ ਜੂਗਾ, ਬਰਕਤ ਇੰਜੀਨੀਅਰ ਵਰਕਸ। ਇੱਕ ਸ਼ਹਿਰ ਤੋਂ ਨਿਕਲਦਾ ਬਾਘੇ ਪੁਰਾਣੇ ਰੋਡ ਨੂੰ ਰੋਡ ਉਹ ਨਹੀਂ, ਇੱਕ ਜਿਹੜਾ ਰੋਡ ਨਿਕਲਦਾ ਜੋ ਬਾਜੇਖਾਨੇ ਵਾਲੇ ਆਉਣੇ ਆ, ਸ਼ਹਿਰ 'ਚ ਵੜਨ ਤੋਂ ਪਹਿਲਾਂ ਸਿੱਧਾ ਰੋਡ ਜਾਂਦਾ ਉੱਥੇ ਹੈ ਨਾ ਜੀ।
ਇਹ ਵੀ
ਤੇ ਬਾਕੀ ਲੋਕੇਸ਼ਨ ਤੁਹਾਨੂੰ ਇੱਕ ਵਾਰ ਤੁਸੀਂ ਵੀ ਦੱਸ ਦਿਓ ਲੋਕੇਸ਼ਨ, ਕਿਸੇ ਨੂੰ ਦਿੱਕਤ ਨਾ ਆਵੇ
ਬਸ ਚੈੱਕ ਵਾਲਾ ਕੋਈ ਵੀ ਨਹੀਂ। ਬਾਘਾ ਪੁਰਾਣਾ ਰੋਡ, ਭਗਤਾ ਭਾਈ ਕਾ ਨਜ਼ਦੀਕ ਡੋਡਾ ਵਾਲਿਆਂ ਦਾ ਆਰਾ,
ਜੀ। ਹੂੰ ਜੀ, ਓਕੇ,
ਜਮਾਂ ਬਿਲਕੁਲ ਕੰਧ ਸਾਂਝੀ, ਘਾਲੀ ਕਈਆਂ ਵਾਲਾ।
ਠੀਕ ਹੈ ਜੀ। ਲਓ ਜੀ, ਸੰਪਰਕ ਕਰਿਓ ਬਾਈ, ਕੋਈ ਵੀ ਰੇਹੜੀ ਬਣਾਉਣੀ ਆ, ਕਿਸੇ ਵੀ ਤਰ੍ਹਾਂ ਦੀ ਬਣਵਾਉਣੀ ਆ, ਤੁਸੀਂ ਇਹਨਾਂ ਨੂੰ ਫੋਨ ਕਰਨਾ, ਇੱਕ ਫੋਨ ਤੇ ਤੁਹਾਨੂੰ ਦੱਸ ਦੇਣਗੇ। ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ।